ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਬਾਅਦ ਦੁਪਹਿਰ ਦਾ ਹੈਗਾ ਤੇ ਬਹੁਤ ਸਾਰੇ ਕੰਮ ਨੇ, ਇੱਕ ਕੰਮ ਦਾ ਜ਼ੋਰ, ਇੱਕ ਰਿਸ਼ਤੇਦਾਰ ਆਉਂਦੇ ਨੇ ਸੁੱਖ ਨਾਲ, ਪਾਪਾ ਜੀ ਤੋਂ ਪਤਾ ਲੈਣਾ, ਭੈਣ ਭਾਈ ਹਨਾ ਜੋ ਵੀ। ਤੇ ਅੱਜ ਪਾਉਂਦੇ ਨੇ ਜੀ ਆਪਣੇ ਰੇਹ। ਤੇ ਹੁਣ ਜਿਹੜਾ ਟਾਈਮ ਹੈਗਾ, ਪਾਣੀ ਪੂਣੀ ਪਿਆ ਕੇ ਹਟਿਆ ਉਹਨਾਂ ਨੂੰ। ਹਾਂ, ਸੰਗ ਲੱਗਦੀ ਹੈ ਤੈਨੂੰ, ਦਿਖਦਾ ਸੰਗ ਫੇਰ ਹੀ ਖੁੱਲੂ। ਤੇ ਆਪਾਂ ਕਰਦੇ ਹਾਂ ਜੀ ਕੰਮ ਧੰਦੇ। ਤੇ ਅੱਜ ਆਊ ਅੱਜ ਆਊਗੀ ਅਮਨੀ, ਤੇ ਜਾਣੀ ਕਿ ਕੱਲ ਆਈ ਸੀਗੀ ਤੇ ਵੀਡੀਓ ਅੱਜ ਕਲਿੱਪ ਕਦੋਂ ਬਣਾ ਲਈ, ਗਰਮੀ ਚ ਕਲਿੱਪ ਕਦੋਂ ਬਣਾ ਲਈ। ਬਹੁਤ ਔਖਾ ਜੀ ਕੰਮ ਕਰਨਾ। ਤੇ ਬਾਕੀ ਹਨਾ ਵਿਹਲਿਆਂ ਦਾ ਕੰਮ ਨਹੀਂ ਹੈਗਾ ਇਹ, ਇਹ ਵੀ ਕੰਮ ਇੱਕ ਹਨਾ ਜ਼ਿੰਮੇਵਾਰੀ ਵਾਲਾ ਹੈ। ਤੇ ਹਰ ਰੋਜ਼ ਆਪਾਂ ਨੇ ਜਿਹੜਾ ਕੰਮ ਕਰਨਾ ਉਹ ਕਰਨਾ ਹੀ ਹੈ, ਚਾਹੇ ਗਰਮੀ ਹੈ, ਚਾਹੇ ਠੰਡ ਹੈ, ਚਾਹੇ ਮੀਂਹ ਹੈ, ਚਾਹੇ ਕਣੀ ਹੈ, ਹਨਾ ਕੁਛ ਵੀ ਹੈ। ਇਹ ਭਾਂਡੇ ਮਾਂਜੇ ਹੋਏ ਨੇਗੇ ਤੇ ਧੋਤੇ ਵੀ ਆਹ ਪੁਣੇ ਪਾਣੇ ਹੈ। ਵਗ ਜਾ ਭੈਣੇ।
ਵਿਹਲੀ ਤਾਂ ਹੈਗੀ ਆ।
ਹਾਂ, ਵਿਹਲੀ ਤਾਂ ਹੈਗੀ ਆ। ਐ ਕੋਈ ਨਾ ਪੁੱਤ, ਹੁਣ ਉਹ ਚ ਵਗ ਜਿਓ, ਠੰਡੇ ਪੱਖੇ ਥੱਲੇ ਵਗ ਜੀ।
ਗਰਮੀ ਆਉਂਦੀ ਆ ਮੰਮੀ।
ਤੇ ਬਹੁਤ ਸਾਰੀਆਂ ਹਨਾ ਭੈਣਾਂ ਨੂੰ ਇਸ ਤਰ੍ਹਾਂ ਹੀ ਕੰਮ ਰਹਿੰਦੇ ਨੇਗੇ, ਸਾਰੀਆਂ ਨੂੰ, ਤਕਰੀਬਨ ਸਾਰੀਆਂ ਨੂੰ ਹੀ ਭਾਂਡੇ ਤਾਂ ਹਰ ਰੋਜ਼ ਦੀ। ਅੱਜ ਤਾਂ ਚੱਲ ਆਪਣੇ ਕੰਮ ਚੱਲਦਾ ਹੈਗਾ ਹਨਾ। ਤੇ ਮੈਂ ਤਾਂ ਗਰਮੀ ਤੋਂ ਡਰਦੀ ਉਰੀ ਦੋ ਬਾਲਟੀਆਂ ਪਹਿਲਾਂ, ਅੱਧੇ ਭਾਂਡੇ ਹੁਣ ਮਾਂ ਧੋਤੇ ਨੇ ਪਾਣੀ ਧਾਣੀ ਜੀ ਵਾਲੇ, ਅੱਧੇ ਪਹਿਲਾਂ ਸੀਗੇ। ਤੇ ਆਹ ਟੋਕਰਾ ਚਿਣਨਾ ਭਾਂਡਿਆਂ ਦਾ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਹੋਈ ਪਈ ਆ ਹਨਾ, ਕੰਮ ਕਿਸੇ ਟਾਈਮ ਨਹੀਂ ਨਿਬੜਦੇ ਹੈਗੇ। ਇਹ ਇੱਥੋਂ ਦੀ ਪਾਈਪ ਦਰਵਾਜ਼ੇ ਵਿੱਚ ਦੀ ਜਾਂਦਾ ਪਾਣੀ ਆਪਣਾ ਤੇ ਨਾਲੀ 'ਚ ਪੈਂਦਾ ਹੈਗਾ, ਤਾਂ ਕਰਕੇ ਅਸੀਂ ਜਦੋਂ ਵੱਧ ਭਾਂਡੇ ਭੂੰਡੇ ਹੁੰਦੇ ਨੇ ਧੁੱਪ 'ਚ ਗਰਮੀ ਉੱਥੇ ਖੇਲ ਕੋਲ ਤੇ ਆਪਣੀ ਟੂਟੀ ਕੋਲ ਧੁੱਪ ਹੁੰਦੀ ਹੈ, ਫਿਰ ਅਸੀਂ ਉਰੇ ਬਾਲਟੀ ਭਰ ਲਿਆਉਣੇ ਆ ਮਾਂਜਣ ਨੂੰ। ਜਦੋਂ ਕਿ ਦੁਪਹਿਰੇ ਹਨਾ ਕੋਈ ਭੈਣ ਭਾਈ ਆ ਜਾਂਦਾ, ਫਿਰ ਅਸੀਂ ਉਰੇ ਭਾਂਡੇ ਮਾਂਜ ਦਿਆਂਗੇ ਜਾਂ ਕੋਈ ਕੰਮ ਚੱਲਦਾ ਗਾ। ਇਸ ਕਰਕੇ ਇਸ ਤਰ੍ਹਾਂ ਹੀ ਕੰਮ ਹੋਈ ਜਾਂਦੇ ਨੇ। ਆਪਾਂ ਨੇ ਗੱਲਾਂ ਕਰ ਲੈਣੇ ਤੇ ਆਪਾਂ ਭਾਂਡੇ ਚਿਣ ਲੈਣੇ ਉਧਰ।
ਕੀ ਕਰੀਏ ਜੀ, ਹਨਾ, ਕੋਈ ਕੰਮ ਨਹੀਂ ਪੱਖੇ ਤੋਂ ਬਿਨਾ ਹੁੰਦਾ। ਭੈਣਾਂ ਕਹਿੰਦੇ ਨੇ, ਭੈਣੇ ਤੁਹਾਡੇ ਪੱਖੇ ਦੀ ਆਵਾਜ਼ ਆਉਂਦੀ ਹੈ ਵਿੱਚ। ਕੀ ਕਰੀਏ, ਹੈ ਹੀ ਗਰਮੀ ਜ਼ਿਆਦੇ ਹੈਗੀ ਤੇ ਸਰਦਾ ਨਹੀਂ ਹੈਗਾ। ਘਰੇ ਅਸੀਂ ਘੱਟ ਕਰਕੇ ਲਾ ਲਿਆ ਕਰੇ, ਵੱਧ ਕਰਕੇ ਲਾ ਲਿਆ ਜਦੋਂ ਗਰਮੀ ਆ। ਹੁਣ ਮੈਨੂੰ ਤਰਸ ਆਇਆ ਗੁਰਮਨ ਤੇ, ਇਹਨੂੰ ਗਰਮੀ ਆਈ ਪਈ ਸੀ, ਪੱਖਾ ਲਾਇਆ। ਆਪਾਂ ਤਾਂ ਹੰਡੇ ਹੋਏ ਆ, ਬੱਚੇ ਸਕੂਲਾਂ 'ਚ ਪੱਖਾ ਥੱਲੇ ਗਿੱਜੇ ਹੋਏ ਨੇ, ਕਿਉਂਕਿ ਭੈਣਾਂ ਦਾ ਤਾਂ ਹੀ ਸਰ ਜਾਂਦਾ ਹਨਾ। ਕਦੇ ਧੁੱਪ 'ਚ ਕੰਮ ਕਰ ਲਿਆ ਕਦੇ। ਆਹ ਇੱਕ ਮਖਿਆਲ ਖਾਨੇ ਤੇ ਮੈਂ ਜੀ ਅੱਕਿਆ ਪਿਆ ਅੱਜ, ਪਤਾ ਨਹੀਂ ਕਿਉਂ ਇੰਨੀਆਂ ਖਾਂਸੀਆਂ ਆ ਰਹੀਆਂ ਨੇ। ਲੋ ਜੀ, ਬੱਚੇ ਲੈਣੇ ਭਾਂਡੇ ਆਪਣੇ ਤੇ ਬਹੁਤ ਸਾਰੇ ਭਾਂਡੇ ਉੱਥੇ ਪਏ ਨੇ ਹਜੇ ਉਧਰ। ਆਹੀ ਕੰਮ ਆ ਸਾਡਾ ਤਾਂ। ਹਜੇ ਸਬਜ਼ੀ ਸਾਡੇ ਪਈ ਹੈ ਸਵੇਰ ਵਾਲੀ, ਸਬਜ਼ੀ ਅੱਜ ਨਹੀਂ ਬਣਦੀ।
ਹਾਂ, ਮੈਂ ਕਿਹਾ ਸੀ ਅੱਧਾ ਮੈਨੂੰ ਪਾ ਦੇ।
ਕੁਲਦੀਪ ਹਟਦਾ ਨਹੀਂ।
ਪਾ ਤਾਂ ਪਾ।
ਹੋਰ ਕਹਿ ਕਹਿ ਮਾਮੀ ਤੋਂ ਲੈ ਲਓ, ਕਹਿ ਮਾਮੀ ਤੋਂ ਲੈ ਲਓ।
ਲੈ,
ਕਿਆ ਪਿਆ ਆ ਪਿਆ ਗਿਆ।
ਤਾਂ ਗੁਰਮਨ ਦਾ
ਇਹ ਉਹਦਾ ਅੱਧਾ ਪਾ ਦੇ ਬਈ, ਐ ਨਹੀਂ ਕੰਮ ਚੱਲਦਾ।
ਲੋਟਾ।
ਬਈ ਚਿੱਟਾ ਹੀ ਜਵਾਬ ਦੇਤਾ।
ਲੋ ਜੀ, ਦੋਤੇ ਦੋਤੇ ਲਾਤੀ ਰੌਣਕ ਗੁਰਾਦਰ ਨੂੰ ਵਿਚਾਰੇ ਨੂੰ ਹੈ।
ਕਿਆ ਗੁਰਾਦਰ ਕਿੱਧਰ ਤੱਕ ਤੋਂ?
ਆ ਗੁਰਾਦਰ ਕਿੱਧਰ ਤੱਕਦਾ ਭਾਈ?
ਇਹਦੇ ਪਹਿਲੇ ਤੋਂ ਹੀ ਆ ਪਿਆ। ਇਧਰ ਚੱਕ।
ਦੇਖੋ ਇੱਧਰ ਝਾਕ ਓਏ। ਆਹ ਦੇਖੋ ਜੀ ਸਾਡਾ ਦੋਤਾ ਹੁਣ ਤਾਂ ਵਧੀਆ ਹੱਥ ਚ ਆਉਣ ਲੱਗ ਗਿਆ। ਇਹਦੇ ਪਹਿਲਾਂ ਛੋਟਾ ਸੀ, ਪੈ ਕੇ ਖੇਡਦਾ, ਕਹਿੰਦਾ ਮੈਨੂੰ ਚੱਕੋ ਨਾ।
ਅੰਮੀ ਗਾਜਰ ਪਾਤਾ।
ਹਾਂ ਪੁੱਤ, ਹਾਂ ਚੰਗਾ ਲੱਪੈ ਗਰਮੀ ਆਉਂਦੀ ਹੈ ਇੱਥੇ।
ਓਏ ਓਏ ਓਏ, ਚੰਗਾ ਪੈ ਜਾ ਪੈ ਜਾ ਪੈ ਜਾ।
ਉਹ ਮਨਵੀਰ ਆਹ ਪ੍ਰਭਲੀਨ ਹਵਾ ਲੱਗਣ ਦੇ ਹੈ।
ਨਹੀਂ ਖੇਡੀ ਜਾਂਦਾ ਬੱਬੂ ਉਰੇ ਆ ਤੂੰ ਪੁੱਤ।
ਚੰਗਾ ਪੁੱਤ ਚੰਗਾ, ਹੁਣ ਨੀ ਚੱਕਦੇ ਤੇ ਮੈਂ ਤਾਂ ਪੰਗਾ ਹੀ ਕਰ ਲਿਆ ਚੱਕ ਕੇ, ਰੋਣ ਲੱਗ ਗਿਆ।
ਉਰੇ ਆ ਤੂੰ। ਐ ਖੇਡੀ ਆਪਾਂ।
ਬਸ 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 ਆ
ਓ
ਅੱਜ ਅੱਜ
ਬਸ ਪੁੱਤ, ਬਸ ਬਸ,
ਓ
ਅੱਜ
ਭੁੱਖਾ ਵੀ ਹੋਊ ਨਾ।
ਆ ਪੀਣਾ, ਆ ਪੀਣਾ ਤੈਂ?
ਨਾ ਪਿਆ ਤਾਂ ਦੁੱਧ।
ਆ ਪੀਣਾ ਤੈਂ?
ਰੱਬ ਨੇ ਬਿਠਾਇਆ ਪੁੱਤ। ਵਾਹ ਵਾਹ ਵਾਹ।
ਹਾਏ। ਹਮ। ਓਏ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾਓ, ਐ ਬਹਿ ਜਾਓ ਭਾਈ, ਐ ਬਹਿ ਜਾਓ।
ਇਹ ਕਿੱਥੇ ਹੈਗੀ?
ਫਿਰ ਬੈਠ ਜਾਓ, ਬੈਠ ਜਾਓ, ਬੈਠ ਜਾਓ।
ਮੈਂ ਤਾਂ ਰਵਾਈ ਦਿੱਤਾ ਵਿਚਾਰਾ ਚੱਕ ਕੇ।
ਮੈਂ ਪਹਿਲਾਂ ਵੀ ਕਰੀ ਆਂ ਚਿਰ ਚਿਰ ਖੜਾਈ ਜਾਂਦੀ ਸੀ ਆਪਣੇ ਸੁਖੋਣ, ਮਾੜਾ ਮਾੜਾ ਚਿਰ ਜਿਆਦਾ ਕਰੀ ਜਾਂਦੀ ਪਹਿਲਾਂ।
ਹੋਰ ਇਹਦਾ ਖੇਡੀ ਜਾਂਦਾ ਸੀ ਬਹੁਤ।
ਹੋਰ ਲੈਣਾ ਪੁੱਤ ਹੈ?
ਜੇ ਨਾ ਪੀਤਾ ਗਾ ਮੈਨੂੰ ਦੇ ਦੀ ਪੁੱਤ, ਚੰਗਾ, ਜਾਂ ਮਾਮੇ ਨੂੰ ਦੇ ਦੀ।
ਲਿਆ ਬਈ, ਹੋਰ ਪਾ ਦੇਣੀ ਕਿ?
ਨਾ ਨਾ ਬਸ।
ਉਹ ਦੇਖ ਕਿਹੜਾ।
ਮੂੰਹ ਕਿਵੇਂ ਕਰਦਾ ਤੇ
ਗੁਰਾਜਰ ਗੁੱਸਾ ਆ ਗਿਆ ਭਾਈ, ਚੰਗਾ ਹੁਣ ਨਹੀਂ ਹੱਥ ਲਾਉਂਦੀ।
ਹੁਣ ਸੌਂਗਾ ਇਹ, ਹੁਣ ਬਾਹਲਾ ਟਾਈਮ ਹੋ ਗਿਆ ਨਾ ਜਾਗਦੇ।
ਦੇਖੀ ਦੇਖੀ ਓਏ,
ਮੋਢੇ ਲਾ ਲੈ ਹਰਕੀਤ, ਫੇਰ ਨਹੀਂ ਰੋਂਦਾ।
ਹੁਣ ਸੌਂਗਾ ਹੈ ਨਾ।
ਮੋਢੇ ਲਾ ਲੈ ਹਰਕੀਤ ਉਹਦੇ।
ਕੁਛ ਕਾਇਦਾ ਕਰ
ਮੋਢੇ ਲਾ ਕੇ
ਦੇਖ ਰੋਣ ਲੱਗ ਜੇ ਹੁਣ ਮਸਾਂ ਮਿਲਿਆ।
ਮੈਨੂੰ ਚੱਕ ਲਿਆ
ਨਾ ਮੋਢੇ ਲਾ ਲਾ
ਹਾਂ ਪੁੱਤ ਬਾਲ ਹਾਂ
ਮੋਢੇ ਲਾ ਲਾ ਬਈ, ਲੱਚਾ ਕੇ ਮੋਢੇ ਲਾ ਲਾ।
ਤਾਂ ਉਹ ਇਹ ਡੇਗ ਦੂ, ਬਸ ਕਰ।
ਦੇ ਦੇ ਕੇ ਮੈਨੂੰ ਘੁੱਟ ਪੀ ਲੈਣ ਦੇ।
ਹਰਗੀਤ ਬਈ, ਮੋਢੇ ਲਾਈ ਜਾ ਕੇ, ਮੋਢੇ ਲਾ ਕੇ,
ਦੇਖ, ਆ ਜਾ ਪੁੱਤ।
ਮੋਢੇ ਉਹਦੀ ਦੇਖ।
ਮੋਢੇ ਲਾ ਕੇ ਪਲੋਸ ਚ ਦੇ ਬਸ।
ਬਾਣਾ
ਓ ਹਾਂ
ਵਾਹ ਓਏ ਓਏ, ਐ ਐ ਬੜਾ ਖੁਸ਼ ਹੈ ਇਹ, ਐ ਬੜਾ ਖੁਸ਼ ਹੈ।
ਮੋਢੇ ਲਾ ਕੇ ਜਮਾ ਗੋਦੀ 'ਚ ਨਹੀਂ ਪੈਂਦਾ ਹੈਗਾ।
ਜਾਂ ਬੈੱਡ ਤੇ ਬੈਠੋ ਸਾਂ ਮੈਂ ਦੇਖਿਆ,
ਤੂੰ ਨਾ ਖਾ ਪੁੱਤ, ਖਾ
ਹੂੰ।
ਜਾਂ ਬੈੱਡ ਤੇ ਬਈ ਇਕੱਲਾ ਖੇਡ ਕੇ ਤਾਂਸ ਪੱਖੇ ਕਨੀ ਦੇਖਦੇ ਖੇਡਦਾ।
ਨਹੀਂ, ਕੁਲਦੀਪ ਨੇ ਜਮੀ ਰੌਲਾ ਨਹੀਂ ਪਾਇਆ ਆਇਆ ਤਾਂ ਜਮੀ ਚੁੱਪ ਹੋ ਗਿਆ।
ਕਿਵੇਂ?
ਕੁਲਦੀਪ ਨੇ
ਹਾਂ
ਹੋਰ
ਪਤਾ
ਨਾ ਜਵਾਕਾਂ ਨੂੰ ਕੁਛ ਕਿਹਾ।
ਅੱਛਾ, ਇਹ ਤਾਂ ਦੋਨੇ ਭਾਈ ਜਵਾਕਾਂ ਨੂੰ ਤਾਂ ਉਹ ਗੱਲ ਹੈ, ਅੱਧਾ ਖਾਣ ਵਾਲਾ ਕਰ ਲੈਂਦੇ ਨੇ।
ਪਤਾ ਨਹੀਂ ਕਿਵੇਂ ਇਹਨੂੰ ਚੁੱਪ ਆਈ ਅੱਜ। ਕੀ ਇਹਨੇ ਸੱਚੀ ਸ਼ਰਮ ਨਹੀਂ ਮੰਨੀ, ਕੀ ਕੋਥੜੀਆਂ ਤਿੰਨੇ ਚਾਰੇ ਵਿੱਚ ਉਹ ਵਿੱਚ ਉਹ ਵਿੱਚ ਆ ਮੁੰਡੇ ਦਾ ਗਾਹ ਪਾਇਆ ਇਹਨੇ।
ਤਾਂ ਭਾਈ ਉਧਰੋਂ ਫਿਰ ਪਾਪਾ ਕਹੇ ਭਾਈ ਤੇਰਾ ਜਮਾ ਚੂੜਿਆ ਨਾਲ ਦਾ ਐਂ ਪਿਆ ਰਹਿੰਦਾ ਬਸ।
ਮੂੰਹ ਬਾਹਰ ਆਇਆ ਆ, ਕੋਈ ਆ ਗਿਆ।
ਬਾਹਰ ਸੀ ਉਹਦੇ
ਹਾਂਜੀ
ਇਹ ਕੋਈ ਡੰਗਰਾਂ ਵਰਗਾ ਪਿਆ ਰਹਿੰਦਾ ਭਾਈ, ਰਜਾਈ ਲੈ ਦੋ ਗੱਤਿਆਂ ਦੇ ਥੱਲੇ।
ਵਾਲਾ ਨਜ਼ਾਰਾ ਕਰਦਾ ਫੁੱਲ ਵਾਲਾ ਮਾਉਣਾ ਸਾਂ
ਬੀਬੀ, ਆ ਫੜੀ, ਉਹ ਭੰਡਾਰੇ ਵਾਲੇ ਨੇ ਸਰਦਾ ਸਮਾਨ ਮੁੰਡੇ ਦਾ।
ਪੇਪਰ ਕਿੱਦਾਂ ਤੁਹਾਡੇ? ਇੱਕ ਦਾ ਕੋਈ ਸਾਡੇ ਇੱਕ ਰਹਿ ਗਿਆ। ਅਮਾਨ ਤਾਂ ਜੋੜਨਾ ਨਹੀਂ ਪੁੱਤ, ਨਹੀਂ ਤੇ ਤੇਰੇ ਮਾਮੂ
ਇੱਕ ਪੁੱਤ
ਲੈ ਮੈਂ ਦੇ ਦੇ ਬੇਟਾ, ਲੈ
ਦੇ ਦੇ।
ਤੇ ਉਹ ਆ
ਸੋਨਾ।
ਤੇਰੇ ਡੈਡੀ ਨੂੰ ਫੜਾਇਆ ਭੱਜ।
ਕੰਬਲ ਹੈ, ਉਹ ਪੁੱਤ ਕੰਬਲ ਨਾ ਦੂਰਾ ਧੀਰਾ ਕਰਕੇ ਸਿਰ ਤੇ ਲੈ ਕੇ ਪੈਂਦਾ।
ਬਾਏ।
ਨਹੀਂ ਮੈਂ ਮਰ ਜਾ, ਮੈਂ ਤਾਂ ਇਹਦੇ ਕੰਬਲ ਨੇ ਦੋ ਦਿਨ, ਮੈਂ ਤਾਂ ਬੁਖਾਰ ਚੜਾਤਾ ਪਰਸੋਂ, ਦੋ ਦਿਨ ਪਈ ਇਹਦੇ ਗਾਏ ਤੋਂ ਮੋਤੇ ਮੈਂ ਤਾਂ ਮੰਜਾ ਡਾ ਕੇ ਪਈ
ਉਹ ਬਾਈ ਰੋੜੀ ਵਾਲਾ ਤਵੀਤ ਕਰਾ ਕੇ ਧਰਾਇਆ ਉੱਥੇ, ਕੋਈ ਹੋਰ ਬਸਤੇ ਤੇ ਪੈ ਨਹੀਂ ਸਕਦਾ ਤੇਰੇ ਉਹ ਤਕੜਾ ਹਾਂ।
ਕੁਲਦੀਪ ਓਏ, ਮੈਂ ਕਹਿੰਦਾ ਜੇ ਤੇ ਜਿਹੜਾ ਕੰਬਲ ਤੂੰ ਲੈਣਾ, ਕੋਈ ਵੀ ਕੱਪੜਾ ਜੇ ਤੇਰੇ ਤੇ ਥੱਲੇ ਜਾਂ ਉੱਪਰ ਲੈਣਾ, ਜੇ ਉਹਨੂੰ ਧੋ ਕੇ ਕਿਸੇ ਲੋਕ ਪਿੰਡ ਨੂੰ ਪਿਆ ਦੇ, ਨਸ਼ਾ ਚੜ ਜਾਂਦਾ ਸਾਰਿਆਂ ਨੂੰ।
ਹਾਂਜੀ
ਪੁੱਤ। ਧੋਣੀ ਦਾ ਰਾਜ ਕੀ ਹੈ ਜੀ, ਇਹਦੀ ਚਾਦਰ ਵੀ ਕੰਬਲ ਕੰਬਲ ਪਰਸੋਂ ਕੰਬਲ ਆਇਆ ਹੱਥ ਨੇ ਹਨਾ, ਧੋਤਾ ਕੱਲ ਤੜਕੇ ਫੇਰ ਧੋਤਾ।
ਬਾਈ ਆ ਗਿਆ, ਆਉਂਦਾ ਉਹ।
ਇੱਕ ਰਾਤ ਲੰਘੀ ਤੇ ਦੱਸ ਉਹਨੂੰ ਕੀ ਹੋ ਗਿਆ।
ਕਿਹਨੂੰ?
ਮੈਂ ਕਿਹਾ ਸਿਰ ਤੇ ਰਾਤ ਨੂੰ ਕੰਬਲ ਲੈ ਕੇ ਪੈਂਦਾ
ਬਾਬਾ ਜੀ ਨਾਸਣ ਆਇਆ ਉਹ।
ਉਹ ਬਾਹਲੇ ਤਕੜਾ ਕੰਮ ਆ ਤਾਂ।
ਬਣਿਆ। ਮੈਂ ਤਾਂ ਦੋ ਦਿਨ ਚ ਤਾਪ ਚੜ ਕੇ ਇਹਦੇ, ਮੈਂ ਉਹ ਤੇ ਬੈੱਡ ਜੇ ਤੇ ਇੰਨਾ ਪੋਲਾ ਕਰਕੇ ਹੱਡ ਹੋ ਹੋ ਗਏ ਮੇਰੇ ਤਾਂ, ਮੈਂ ਤਾਂ ਮੰਜਾ ਡਾਉਣੀ ਆਉਣਾ ਆਪਦਾ।
ਅਮਾਨਤ।
ਬਾਲੇ ਪੋਲੇ ਤਾਂ ਨਹੀਂ ਪਏ ਨਾ।
ਆ ਜਿਹੜੇ ਆਪਣੇ ਗੱਦੇ ਲਿਆਂਦੇ ਨੇ ਉਹ ਬਾਲੇ ਭੋਲੇ ਰਾਮ, ਮੇਰੇ ਅੱਗੇ ਮੇਰੀ ਢੂਹੀ ਦੁਖਦੀ, ਮੇਰੀ ਢੂਹੀ ਢਾਹੀ ਨੀ ਦੁਖਦੀ।
ਇਹਨਾਂ ਦਾ ਆਪ ਆਏ ਭੂਖ ਵਰਗੇ ਪੋਲੇ ਨੇ, ਮੈਥੋਂ ਤਾਂ ਉਹਨੇ ਪੋਲੇ ਪਿਆ ਨੀ ਜਾਂਦਾ।
ਮੈਂ ਤਾਂ ਸਾਡੇ ਤੇ ਸਾਡੇ ਪੋਲੇ
ਕਿਆ ਕਰਦੇ ਹੋ ਬੱਚਿਓ? ਇੱਧਰ ਤਾਰ ਨਾ ਮਰਵਾ ਲਈ।
ਨਹੀਂ ਮਰਵਾਉਂਦੀ।
ਲੋ ਜੀ ਸਰਦਾਰ ਜੀ ਕਿਤਾ ਕਰਦੇ ਨੇ ਤਾਰ ਇਕੱਠੀ, ਤੇ ਜਿਹੜਾ ਟਾਈਮ ਹੈਗਾ ਅੱਠ ਦਾ ਛੇ ਵੱਜ ਗਏ, ਧਾਰ ਦਾ ਟਾਈਮ ਹੋ ਗਿਆ। ਥੋੜਾ ਜਿਹਾ ਧਾਰ ਹੋਈ ਲਾਈਟ ਲੇਟ ਹੀ ਗਈ, ਕਿਉਂਕਿ ਬਸ ਤੁਹਾਨੂੰ ਪਤਾ ਗਰਮੀ ਦੇ ਕੰਮ ਹੈ ਜੀ ਨੇ। ਹਾਂ,
ਡੈਡੀ ਪੈਪ ਲੈਣ ਆਏ ਨੇ।
ਜਾਇਓ ਉਧਰ, ਪਾਈਪ ਲੈ ਕੇ ਆਇਓ ਉਧਰ ਇਹਨਾਂ ਨੂੰ। ਆਉਂਦਾ ਆਉਂਦਾ।
ਲੈ ਲੈ ਜਾ।
ਉਹ ਤਾਂ ਉੱਧਰ ਹੀ ਖੜੇ ਨੇ ਜਿਹੜੇ ਲੈ ਕੇ ਗਏ ਸੀ ਡਰਾਈਵਰੀ।
ਲੈ ਜਾ।
ਇਹਨਾਂ ਨੇ ਵਰਦੀ ਧੋਤੀ ਸੀ ਸੁਖਮਨ ਹੋਰੀਆਂ ਦੀ। ਆਈਆਂ ਤਾਂ ਇਹ ਬਾਰਾਂ ਵਜੇ ਦੀਆਂ ਸੀ, ਪਹਿਲਾਂ ਧੁੱਪ ਸੀ। ਹਾੜੀ ਸੌਣੀ ਜੱਟਾਂ ਦਾ ਤੇ ਇਹੀ ਹਾਲ ਆ, ਕਿਸੇ ਡਰਾਈਵਰੀ ਪਾਉਣੀ ਆ, ਕਿਸੇ ਦੇ ਕੁਛ, ਕੋਈ ਮੋਟਰ ਮੱਚ ਗਈ, ਕਿਤੇ ਕੁਛ ਹੋ ਗਿਆ, ਸਾਰੇ ਵਿਚਾਰੇ ਜੱਟ ਬਦੀਨ ਹੋਈ ਜਾਂਦੇ ਨੇ। ਕਾਹਦੀਆਂ ਖੇਤੀਆਂ ਨੇ, ਲਹੂ ਦੀਆਂ ਘੁੱਟਾਂ ਦੀਆਂ ਖੇਤੀਆਂ ਹੋ ਗਈਆਂ। ਕੀ ਹੋ ਗਿਆ?
ਪੈਸੇ ਲੈ ਜਾ ਕਹਿੰਦੇ।
ਗਰਮੀ ਬਹੁਤ ਜ਼ਿਆਦਾ ਹੈ। ਮੇਰਾ ਬਾਲਟੀ 'ਚ ਪਾਣੀ ਪਾਇਆ ਹੀ, ਹੁਣ ਧਾਰ ਕੱਢਦੀ ਆਂ। ਆਈਆਂ ਤੇ ਬਾਰਾਂ ਸਾਢੇ ਬਾਰਾਂ ਵਜੇ ਨੇ। ਵਰਦੀ ਧੋਣ ਨੂੰ ਮਨ ਨਹੀਂ ਕਰਿਆ, ਫਰਸ਼ ਤੇ ਧੁੱਪ ਸੀ ਕਿਉਂ ਹੱਥ ਉਹ ਮਸ਼ੀਨ ਦੀ ਸੁੱਚ ਟੁੱਟ ਗਈ, ਪਾਣੀ ਨਹੀਂ ਪਾਣੀ ਨਹੀਂ ਨਿਕਲਦਾ ਉਹ ਚੋਂ। ਫਿਰ ਮੈਨੂੰ ਹੱਥੀਂ ਧੋਣੇ ਪੈਂਦੇ ਨੇ ਕੱਪੜੇ, ਸੁਕਾ ਤਾਂ ਮੈਂ ਮਸ਼ੀਨ 'ਚ ਲੈਣੀ। ਸਾ ਦਾਲ ਬਣੀ ਪਈ ਹੈ ਤੇ ਆਟਾ ਗੁੰਨਿਆ ਪਿਆ, ਦੁੱਧ ਬਾਅਦ ਸਾਰਾ ਕੁਛ ਭਰਿਆ ਪਿਆ, ਪਾਣੀ ਧਾਣੀ ਭਰਿਆ ਪਿਆ ਕੈਂਪਰ ਕੁੰਪਰ। ਹੁਣ ਧਾਰਾਂ ਹੋ ਗਿਆ। ਚਾਰ ਪਾਉਣ ਵਾਲਾ ਇਹਨਾਂ ਨੂੰ ਹੁਣ ਮੈਂ ਸਾਨੂੰ ਚਾਰ ਪੱਟਿਆ ਹੋਇਆ ਹੈਗਾ ਗਾ,
ਨਾ ਨਾ,
ਸੱਟ ਦੇ ਇੱਕ ਟੋਕਰਾ ਪਾ ਕੇ। ਮੈਂ ਤਾਂ ਕੰਮਾਂ ਨੂੰ ਵੀ ਬਾਹਲਾ ਕਵੇਲਾ ਹੋਇਆ ਪਿਆ।
ਨਾ ਨਾ।
ਨਹੀਂ ਕਰਾਂ ਇੱਕ ਟੋਕਰਾ ਜੀ ਬੜੀ ਹੋਰ ਨਾ ਕੱਪੜੇ ਪਾੜ ਦਿਓ।
ਬਸ ਇੱਕ ਧਾਰ ਲਈ।
ਉਹਨਾਂ ਨੂੰ ਅੱਧਾ ਕੁ ਟੋਕਰਾ ਮੈਂ ਸੰਨੀ ਦਾ ਹੀ ਕਰਿਆ ਜੀ, ਟੋਕਰਾ ਭਰ ਲਿਆ, ਟੋਕਰੇ 'ਚ ਦੋਨਾਂ ਨੂੰ ਸੋ ਗਈ।
ਹਾਂ, ਉਹਨਾਂ ਨੇ ਕਰ ਇਹ ਜੀ ਰਲਾ ਲਾਂਗੇ। ਸੰਨੀ ਨਾ ਲੋ ਨਾਲ ਸੁੱਕ ਜਾਂਦੀ ਹੈਗੀ। ਉਹ ਮੈਂ ਸੰਨੀ ਥੋੜੀ ਜਿਹੀ ਐ ਕਰ ਦੇਣੀ ਵੀ ਚੱਲ ਹੁਣ ਲੋ ਨਾਲ ਦੁੱਧ ਸੁੱਕ ਗਿਆ ਵੀ ਤਿਉ ਜਿਹਾ ਬਣਿਆ ਰਹੂਗਾ। ਸੰਨੀ ਵੀ ਐਂ ਕਰ ਦੇਣੀ, ਪਹਿਲਾਂ ਸੱਜਣ ਨੂੰ ਚੋਵਾਂਗੇ। ਤੂੰ ਭੈਣੇ ਖੜੀ ਹੋ ਗਈ। ਆਹ ਸੀ ਤੇਰੀ ਮਾਂ। ਆਪੇ ਤਾਂ ਮੋਕ ਹਟ ਜਾਂਦੀ ਹੈ, ਕੱਟੇ ਨੂੰ ਆਪੇ ਲੱਗ ਜਾਂਦੀ ਹੈ, ਦਵਾਈ ਨਾਲ ਨਹੀਂ ਹਟਦੀ, ਆਪੇ ਲੱਗ ਜਾਂਦੀ, ਆਪੇ ਹਟ ਜਾਂਦੀ ਹੈ। ਆਏ ਹਾਏ, ਤੀਸੀ ਦਵਾਈ ਵਾਲੀ ਮੂੰਹ ਤੇ ਫਿਰਦੀ ਹੈ। ਕੱਟੇ ਨੂੰ ਦਵਾਈ ਦੇਣੀ ਹੈ, ਇਹਦੇ ਨਾਲ ਸਰੰਜ ਖੋਈ ਗਈ ਸਾਡੀ ਵੱਡੀ ਦਵਾਈ ਵਾਲੀ। ਹੜ ਆਉਂਦਾ ਦਾਣਾ ਪਾਉਣੀ ਆ, ਦਾਣਾ ਪਾਉਣੀ ਆ, ਦਾਣਾ ਪਾਉਣੀ। ਬਿਨ ਦਾਣੇ ਤੋਂ ਨੀ ਚੋਂਦੀ, ਹਰਾ ਰਲਾ ਕੇ ਚੋਂ ਵਿੱਚ ਆ ਜਾਂਦੇ ਹਰੇ ਨੂੰ ਚੰਗਾ ਦੇ। ਬਹੁਤ ਦਾਣਾ ਦੀ ਗੜਪੋ ਹੈ ਤੇ ਥੋੜੇ ਦਾਣੇ ਨਾਲ ਸਾਡੀ ਮੈਂਸ ਰਾਜਦੀ ਨਹੀਂ ਤੇ ਬਾਹਲਾ ਦਾਣਾ ਖਾ ਕੇ ਦੁੱਧ ਦਿੰਦੀ ਹੈ। ਹੱਦੋਂ ਵੱਧ ਹੀ ਭਾਲਦੀ ਹੈ ਦਾਣਾ। ਦੁੱਧ ਸਾਰੀਆਂ ਮੱਝਾਂ ਹੀ ਸੁੱਕ ਗਈਆਂ, ਹਵਾ ਚੱਲਦੀ ਕਰਕੇ ਗਰਮ ਲੋ ਪੈਂਦੀ ਹੈ। ਛੇ ਵੱਜ ਗਏ, ਐਂ ਲੱਗਦਾ ਦੁਪਹਿਰ ਹੈਗਾ ਹਜੇ, ਇੰਨੀ ਗਰਮੀ ਹੋਈ ਪਈ ਹੈ। ਗਰਮੀ 'ਚ ਹੀ ਕੰਮ ਜ਼ਿਆਦਾ ਹੁੰਦਾ। ਉਹ ਸਿੱਟ ਦੇ ਵਿਚਾਲੇ ਮੈਂ ਹੱਥ ਮਾਰ ਕੇ ਦਾਣਾ ਲੜਾ ਦੂੰ। ਹੁਣ ਇਹਨੂੰ ਅੱਤ ਵੀ ਹੋਈ ਪਈ, ਵੀ ਦਾਣਾ ਤਾਂ ਪਾਇਆ ਨਹੀਂ ਕੱਟਾ ਸਾਡੇ ਨੇ। ਚੰਗਾ ਹੁੰਦੀ ਨਹੀਂ ਦਾਣੇ ਤੋਂ ਬਿਨਾਂ। ਚਲੋ ਜੀ, ਆਪਾਂ ਧਾਰ ਚੋਲੀ ਫਿਰ ਮਿਲਦੇ ਜੀ। ਹੁਣ ਆਪਾਂ ਕਰਦੇ ਆਂ ਐਂਡ ਤੇ, ਕਿਉਂਕਿ ਧਾਰਾਂ ਧੂਰਾਂ ਦਾ ਟਾਈਮ ਹੈ ਹੋਇਆ ਪਿਆ, ਬਹੁਤ ਸਾਰੇ ਕੰਮ ਪਏ ਨੇ ਕਰਨ ਵਾਲੇ। ਆਪਣੇ ਰਿਸ਼ਤੇਦਾਰ ਚਲੇ ਗਏ ਨੇਗੇ, ਆਪਣੇ ਬਹੁਤ ਹੀ ਸਾਰੇ ਕੰਮ ਪਏ ਨੇ ਕਰਨ ਵਾਲੇ, ਆਪਾਂ ਉਹ ਕਰਦੇ ਹਾਂ। ਜੇਕਰ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।